ਅੱਜ ਜਿਹੜੀ ਤੁਸੀਂ ਵੀਡੀਓ 'ਚ ਕੋਠੀ ਦੇਖੋਗੇ, ਤੁਹਾਨੂੰ ਲੋਕੇਸ਼ਨ ਤੇ ਕੋਠੀ ਤੇ ਕੋਠੀ ਦਾ ਰੇਟ ਸਾਰਾ ਕੁਝ ਪਸੰਦ ਆਊਗਾ। ਬਾਕੀ ਆਪਾਂ ਗੱਲ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਹੈ ਜੀ ਆਪਣਾ 7380 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣਾ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜ ਕੇ ਫਰੀ ਚ ਐਡ ਤੁਸੀਂ ਲਗਵਾ ਸਕਦੇ ਹੋ ਚੈਨਲ ਤੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਬਹੁਤ ਜ਼ਿਆਦਾ ਸੋਹਣੀ ਆਪਾਂ ਕੋਠੀ ਅੱਜ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਕੋਰਨਰ ਕੋਠੀ ਬਣੀ ਹੋਈ ਆ ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਕੋਠੀ ਦੀ ਵੀਡੀਓ ਵੀ ਨਾਲ ਦੀ ਨਾਲ ਆਪਾਂ ਦੇਖਦੇ ਹਾਂ ਤੇ ਜਿਹੜੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਆ, ਉਹ ਵੀ ਤੁਹਾਨੂੰ ਸਾਰਾ ਕੁਝ ਮੈਂ ਨਾਲ ਦੀ ਨਾਲ ਦੱਸ ਦਾਂਗਾ। ਪਹਿਲਾਂ ਤੁਸੀਂ ਕੋਠੀ ਦੇਖੋ ਜੀ, ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆਊਗੀ ਤੇ ਅੱਧਿਆਂ ਨੂੰ ਤਾਂ ਪਹਿਲਾਂ ਕੋਠੀ ਪਸੰਦ ਆ ਵੀ ਗਈ ਹੋਊਗੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਤੇ ਕੋਠੀ ਆਪਾਂ ਲੈ ਕੇ ਪਹੁੰਚੇ ਆ। ਇਹ ਜਗ੍ਹਾ ਦੀ ਆਪਾਂ ਜੇ ਗੱਲ ਕਰੀਏ ਤਾਂ 7 ਮਰਲੇ ਜਗ੍ਹਾ ਦੇ ਵਿੱਚ ਕੋਰਨਰ ਕੋਠੀ ਇਹ ਬਣੀ ਹੋਈ ਹੈ। ਬਾਕੀ ਦੋਵੇਂ ਸਾਈਡ ਗਲੀਆਂ ਲੱਗਦੀਆਂ, ਤੁਸੀਂ ਪਹਿਲਾਂ ਚੈੱਕ ਕਰ ਹੀ ਲਈਆਂ ਜੀ, ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ ਗਾ। ਜੇ ਆਪਾਂ ਅੰਦਰੋਂ ਦੇਖੀਏ ਤਾਂ ਬਹੁਤ ਟੌਪ ਦੀ ਕੋਠੀ ਬਣੀ ਹੋਈ ਆ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ। 7 ਮਰਲੇ ਜਗ੍ਹਾ ਦੇ ਵਿੱਚ ਬਹੁਤ ਸੋਹਣੀ ਕੋਠੀ ਆਪਾਂ ਨੂੰ ਇਹ ਮਿਲ ਜੂਗੀ। ਰੇਟ ਤੇ ਜਗ੍ਹਾ, ਲੋਕੇਸ਼ਨ ਸਾਰਾ ਕੁਝ ਆਪਾਂ ਵਾਰੀ ਸਿਰ ਦੇਖਾਂਗੇ, ਗੱਲ ਕਰਾਂਗੇ ਪੂਰੀ ਆਪਾਂ। ਪਹਿਲਾਂ ਤੁਸੀਂ ਵੀਡੀਓ ਥੋੜੀ ਚੈੱਕ ਕਰ ਲਓ ਤੇ ਸਾਰੀ ਕੋਠੀ ਜਿਹੜੀ ਰੰਗ ਰੁੰਗ ਤੋਂ ਲੈ ਕੇ ਅੰਦਰ ਬਾਹਰੋਂ ਟਾਈਲਾਂ ਦਾ ਕੰਮ ਤੋਂ ਲੈ ਕੇ ਸਾਰਾ ਕੰਮ ਆਪਾਂ ਨੂੰ ਕੰਪਲੀਟ ਕੀਤਾ ਕਰਾਇਆ ਮਿਲ ਜਾਊਗਾ ਜੀ। ਬਾਕੀ ਤੁਸੀਂ ਦੇਖ ਲਓ ਜੀ। ਤੇ ਮੇਨ ਗੱਲ, ਕੋਠੀ ਦੇ ਵਿੱਚ ਸਫਾਈ ਬਹੁਤ ਆ, ਤੁਸੀਂ ਆਪ ਹੀ ਦੇਖ ਲਓ। ਬਹੁਤ ਸ਼ੌਂਕ ਨਾਲ ਇਹਨਾਂ ਨੇ ਕੋਠੀ ਆਪਦੀ ਇਹ ਤਿਆਰ ਕਰਵਾਈ ਹੋਈ ਹੈ। ਤੇ ਬੈੱਡਰੂਮ ਵਗੈਰਾ ਤੁਸੀਂ ਦੇਖ ਰਹੇ ਹੋ ਤੇ ਜਿਹੜਾ ਇਹ ਤੁਸੀਂ ਬੈੱਡਰੂਮ ਦੇਖ ਰਹੇ ਹੋ, ਇਹਦੇ ਨਾਲ ਅਟੈਚ ਆਪਾਂ ਨੂੰ ਸਟੋਰ ਰੂਮ ਵੀ ਮਿਲ ਜੂਗਾ ਦੇਖਣ ਨੂੰ। ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ, ਜਿਵੇਂ ਵਾਸ਼ ਬੇਸਿਨ ਤੋਂ ਲੈ ਕੇ ਟਾਈਲਾਂ ਦਾ ਤੇ ਸ਼ੀਸ਼ਿਆਂ ਦਾ। ਜੇ ਆਪਾਂ ਬਾਥਰੂਮ ਦੀ ਗੱਲ ਕਰੀਏ ਤਾਂ ਟੋਟਲ ਟਾਈਲਾਂ, ਟੂਟੀਆਂ ਦਾ, ਗੀਜ਼ਰ, ਜੋ ਵੀ ਲਾਈਟ ਦਾ ਕੰਮ ਹੁੰਦਾ, ਸਾਰਾ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। 1 ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਕੋਠੀ ਖਰੀਦਣ ਤੋਂ ਬਾਅਦ। ਤੇ ਬਹੁਤ ਸੋਹਣੀ ਕੋਠੀ ਆਪਾਂ ਨੂੰ ਇਹ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ ਤਾਂ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸਿਓ ਤੁਹਾਨੂੰ ਇਹ ਕੋਠੀ ਜਿਹੜੀ ਕਿਵੇਂ ਦੀ ਲੱਗ ਰਹੀ ਹੈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਇਹਨਾਂ ਨੇ ਵੀਡੀਓ ਵੀ ਬਹੁਤ ਸ਼ੌਂਕ ਨਾਲ ਬਣਾ ਕੇ ਭੇਜੀ ਹੈ, ਬਹੁਤ ਸੋਹਣੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਹੈ ਕਿਸੇ ਵੀ ਏਰੀਏ 'ਚ ਹੈ, ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਵੇਚਣਾ ਚਾਹੁੰਦੇ ਹੋ, ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਐਵੇਂ ਦੀ ਆਪਣੇ ਕੋਲੇ ਬਾਹਰ ਤੋਂ ਸ਼ੁਰੂ ਕਰਕੇ ਤੇ ਪੂਰੀ ਵੀਡੀਓ ਬਣਾ ਕੇ ਭੇਜਿਆ ਕਰੋ।
ਤੇ ਤੁਸੀਂ ਕਿਚਨ ਦੇਖ ਲਓ ਜੀ, ਜਿਹੜੀ ਰਸੋਈ ਬਣੀ ਹੋਈ ਹੈ, ਕਿਚਨ ਦਾ ਕੰਮ ਦੇਖੋ ਬਹੁਤ ਸ਼ੌਂਕ ਨਾਲ ਹੋਇਆਗਾ। ਜਿੰਨਾ ਸਮਾਈਕਾ, ਜਿੰਨਾ ਲੱਕੜ ਦਾ ਕੰਮ, ਜਿੰਨਾ ਫਰਨੀਚਰ ਦਾ ਟੋਟਲ ਕੰਮ ਆਪਾਂ ਨੂੰ ਬਹੁਤ ਸੋਹਣਾ ਮਿਲ ਜੂਗਾ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਤੇ ਜੇ ਆਪਾਂ ਵਿਹੜੇ ਦੀ ਗੱਲ ਕਰੀਏ ਤਾਂ ਗੱਡੀ ਖੜਾਉਣ ਵਾਸਤੇ ਆਰਾਮ ਨਾਲ, ਮਤਲਬ ਕਿ ਦੋ ਗੱਡੀਆਂ ਆਰਾਮ ਨਾਲ ਖੜ੍ਹ ਜਾਣਗੀਆਂ, ਕਾਫੀ ਸਪੇਸ ਆਪਾਂ ਨੂੰ ਮਿਲ ਜੂਗੀ। ਤੇ ਉੱਤੇ ਆਪਾਂ ਨੂੰ ਇੱਕ ਖੁੱਲ੍ਹੀ ਡੁੱਲੀ ਮੋਂਟੀ ਮਿਲ ਜੂਗੀ ਜਿਹੜੀ ਹੁੰਦੀ ਹੈ ਪੌੜੀਆਂ ਵਾਲੀ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਕੋਰਨਰ ਕੋਠੀ ਹੈ ਜੀ, ਦੋਵੇਂ ਸਾਈਡ ਗਲੀਆਂ ਜਿਹੜੀਆਂ ਲੱਗਦੀਆਂ, ਦੋਵੇਂ ਸਾਈਡ ਤੋਂ ਆਪਾਂ ਨੂੰ ਬੰਦ ਸਾਹਮਣਿਓਂ ਗਲੀਆਂ ਮਿਲਣਗੀਆਂ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ। ਆਪਣੇ ਕੋਲੇ amritsar ਖਾਸ ਸਿਟੀ ਦੇ ਵਿੱਚੋਂ ਕੋਠੀ ਆਪਣੇ ਕੋਲੇ ਪਹੁੰਚੀ ਆ, ਖਾਸ amritsar ਇਹਨਾਂ ਦਾ ਏਰੀਆ ਗਾ। ਤੇ ਤੁਹਾਨੂੰ ਲੋਕੇਸ਼ਨ ਕਰੈਕਟ ਦੀ ਗੱਲ ਕਰੀਏ ਤਾਂ university Khalsa college main road ਤੇ ਕੋਠੀ ਇਹ ਬਣੀ ਹੋਈ ਹੈ ਨਜ਼ਦੀਕ। ਬਾਕੀ ਤੁਸੀਂ ਗੱਲ ਕਰਨੀ ਹੈ ਕੋਈ ਵੀ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਮਾਲਕ ਦਾ ਨੰਬਰ ਹੈ ਜੀ 7901902859। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, 7901902859। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਤੁਸੀਂ ਪੁੱਛਣਾ ਮਾਲਕ ਤੋਂ, ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ ਜੀ। ਤੇ ਮਾਲਕ ਕਹਿੰਦੇ ਸੀਗੇ ਜਿਹੜਾ ਕੁਛ ਵੀ ਪੁੱਛਣਾ ਫੋਨ ਕਰ ਲਿਓ, ਕਨਫਰਮ ਅਸੀਂ ਕਰਵਾ ਦਾਂਗੇ। ਜੇ ਕਿਸੇ ਨੇ ਕੋਠੀ ਆ ਕੇ ਦੇਖਣੀ ਹੈ, ਜਿਹਨੂੰ ਵੀ ਪਸੰਦ ਆਈ ਹੈ ਆ ਕੇ ਤੁਸੀਂ ਦੇਖ ਸਕਦੇ ਹੋ। ਪਹਿਲਾਂ ਕੋਠੀ ਦੇਖੋ, ਲੋਕੇਸ਼ਨ ਦੇਖੋ, ਉਹ ਤੋਂ ਬਾਅਦ ਜਿਹੜਾ ਰੇਟ ਇਹਨਾਂ ਨੇ ਲਾਇਆ 55 ਲੱਖ ਰੁਪਈਆ ਡਿਮਾਂਡ ਕੀਤੀ ਹੈ ਤੇ ਮਾਲਕ ਨੇ ਕਿਹਾ ਘਾਟਾ ਵਾਧਾ ਬਹਿ ਕੇ ਕਰ ਲਵਾਂਗੇ। ਮਾਲਕ ਨੇ ਦੱਸਿਆ ਜਿਹੜੀ ਡਿਮਾਂਡ ਹੈਗੀ ਇਹ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ ਤੇ ਗੱਲ ਬਹਿ ਕੇ ਹੋ ਜੂਗੀ। ਪਹਿਲਾਂ ਤੁਸੀਂ ਆਓ ਘਰੇ, ਦੇਖੋ ਕੋਠੀ ਨੂੰ, ਪਸੰਦ ਕਰੋ, ਪਹਿਲਾਂ ਪੂਰਾ ਆਪਦਾ ਮਨ ਬਣਾਓ ਖਰੀਦਣ ਵਾਸਤੇ। ਰੇਟ ਦਾ ਕੋਈ ਚੱਕਰ ਨਹੀਂ, ਰੇਟ ਮੌਕੇ ਤੇ ਕਰ ਲਵਾਂਗੇ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਮਾਲਕ ਦਾ ਕਨਫਰਮ ਕਰਵਾਈ ਦਿੱਤਾ। ਖਾਸ amritsar city ਦੇ ਵਿੱਚ ਕੋਠੀ ਬਣੀ ਹੋਈ ਹੈ, ਸਾਰਾ ਕੁਝ ਵਧੀਆ, ਲੋਕੇਸ਼ਨ ਇੱਕ ਨੰਬਰ ਹੈਗੀ, ਕੋਈ ਕਮੀ ਪੇਸ਼ੀ ਨਹੀਂ, ਨਾ ਲੋਕੇਸ਼ਨ ਦੇ ਵਿੱਚ, ਨਾ ਕੋਠੀ ਦੇ ਵਿੱਚ, ਨਾ ਰੇਟ ਦੇ ਵਿੱਚ। ਬਾਕੀ ਜਿਹੜੀ ਇਹ ਕੋਠੀ ਹੈ, ਜਿਹੜੇ ਮਾਲਕ ਆਪ ਨੇ, ਇਹਨਾਂ ਨੇ ਆਪ ਨੇ ਬਣਵਾਈ ਸੀ, ਕੋਈ ਇੱਦਾਂ ਨਹੀਂ ਹੈਗੀ ਵੀ ਕਿਸੇ ਬਿਲਡਰ ਦੀ ਜਾਂ ਕਿਸੇ ਡੀਲਰ ਦੀ ਹੈ। ਜਿਹੜੇ ਮਾਲਕ ਦੀ ਕੋਠੀ ਹੈ ਉਹਨਾਂ ਨੇ ਆਪ ਨੇ ਬਣਵਾਈ ਸੀਗੀ ਤੇ ਜਿਹੜੇ ਮਾਲਕ ਨੇ ਉਹਨਾਂ ਨੇ ਆਪ ਨੇ ਹੀ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈਗੀ।
ਤੇ ਕੋਈ ਵਿੱਚ ਵਿਚਾਲੇ ਨਹੀਂ ਪੈਂਦਾ। ਤੇ ਜਿਹਨੇ ਵੀ ਖਰੀਦਣੀ ਹੋਵੇਗੀ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ ਤੇ ਮਾਲਕ ਨਾਲ ਸਿੱਧੀ ਗੱਲ ਕਰਨੀ ਹੈ। ਤੇ ਕੋਠੀ ਖਰੀਦਣਾ ਚਾਹੁੰਦੇ ਹੋ, ਜਿਹਨੇ ਵੀ ਖਰੀਦਣੀ ਹੈ, ਗੱਲ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰਿਆ ਕਰੋ ਜੀ। ਵੀਡੀਓ ਵਧੀਆ ਲੱਗਦੀ ਹੈ, ਪਸੰਦ ਆਉਂਦੀ ਹੈ ਤਾਂ ਜ਼ਰੂਰ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਤੇ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਵੀ ਰਹਿੰਦਾ ਹੈ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਜਿਹੜੀ ਵੀਡੀਓ ਬਣਾਉਣੀ ਹੈ ਜੀ, ਉਹ ਬਿਲਕੁਲ ਆਰਾਮ ਨਾਲ ਪੂਰੀ ਟਿਕਾ ਕੇ, ਪੂਰੀ ਵਧੀਆ, ਪੂਰੀ ਸੋਹਣੀ, ਪੂਰੀ ਸ਼ੌਂਕ ਨਾਲ ਬਣਾਉਣੀ ਹੈ, ਕਿਉਂਕਿ ਜਦੋਂ ਆਪਾਂ ਵਧੀਆ ਤਰੀਕੇ ਨਾਲ ਦਿਖਾਵਾਂਗੇ ਜੀ ਤਾਂ ਹੀ ਵਧੀਆ ਦਿਖੂਗਾ, ਤੇ ਵਧੀਆ ਦਿਖੂਗਾ ਤਾਂ ਹੀ ਦੇਖਣ ਵਾਲੇ ਨੂੰ ਪਸੰਦ ਆਊ ਜੀ, ਤਾਂ ਹੀ ਵਿਕੂਗੀ, ਠੀਕ ਹੈ ਜੀ। ਤਾਂ ਕਰਕੇ ਕਹਿਣਾ ਹੁੰਦਾ, ਜ਼ਿਆਦਾ ਜਲਦਬਾਜ਼ੀ ਨਾ ਕਰਿਆ ਕਰੋ ਵੀਡੀਓ ਬਣਾਉਣ ਦੇ ਵਿੱਚ, ਵਧੀਆ ਸੋਹਣੀ ਵੀਡੀਓ ਬਣਾ ਕੇ ਭੇਜਿਆ ਕਰੋ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤੇ ਪਹਿਲੀ ਵਾਰ ਤੁਸੀਂ ਪਹੁੰਚੇ ਹੋ ਚੈਨਲ ਤੇ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਡੇਲੀ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ। ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲ ਜੂਗਾ, ਜਿਹੜਾ Subscribe ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਨਾਲ ਇੱਕ ਬੈਲ ਆਈਕਨ ਮਿਲ ਜੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਅਗਲੀ ਵੀਡੀਓ 'ਚ ਕਿੱਥੋਂ ਘਰ, ਕੋਠੀ, ਮਕਾਨ ਕਿਹੜੇ ਏਰੀਆ 'ਚੋਂ ਤੁਹਾਨੂੰ ਚਾਹੀਦਾ, ਉਸ ਹਿਸਾਬ ਨਾਲ ਆਪਾਂ ਲੈ ਕੇ ਛੇਤੀ ਤੋਂ ਛੇਤੀ ਤੁਹਾਡੇ ਵਾਸਤੇ ਪਹੁੰਚ ਜਾਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।